ਹੈਲੋ ਹੈਲੋ, ਮੈਂ ਸੰਗਤਾਂ ਨੂੰ ਪਹਿਲੀ ਬੇਨਤੀ ਕੀਤੀ ਸੀ ਕਿ ਇਹ ਖੇਤ ਚ ਲੈ ਆਇਓ ਤੁਸੀਂ।
ਸਿਕੰਦਰੀ ਭਾਜੀ ਹੋਰ ਫੜ ਲਓ, ਦੇਖ ਲਓ ਕਿਸੇ ਦੇ ਗਲਾਸ ਤਾਂ ਨਹੀਂ ਹੈ ਮੇਰਾ ਵੀਰ ਵਿੱਚ। ਹੈਗਾ ਹੈਗਾ ਭਾਜੀ, ਉਹ ਫੜ ਲਓ ਯਾਰ। ਏਦਾਂ ਨਾ ਕਰੋ ਮੇਰਾ ਵੀਰ, ਬੇਅਦਬੀ ਨਾ ਕਰੋ ਕਿਸੇ ਚੀਜ਼ ਦੀ। ਸੋ ਇੱਕ ਇੱਕ ਦਿਨ ਹੁੰਦਾ ਮੇਰਾ ਵੀਰ ਮੇਲੇ ਦਾ, ਸੋ ਕਾਹਲੀ ਦਾ ਸਾਰਿਆਂ ਨੂੰ ਆ, ਕੋਈ ਗੱਲ ਨਹੀਂ। ਭਾਈ ਨੂੰ ਪਿਲਾਓ ਯਾਰ, ਇੱਧਰ ਜਿਹੜੇ ਤੁਰ ਕੇ ਜਾਂਦੇ ਭਾਜੀ ਹੁਣੀ, ਮੈਂਗੋ ਜੂਸ ਪਿਲਾਓ ਇਹਨਾਂ ਨੂੰ। ਗਲਾਸ ਗਲਾਸ ਫੜੋ ਵੀ ਖਾਲੀ ਸੇਵਾਦਾਰੋ, ਗਲਾਸ ਵੀ ਫੜਨ ਦੀ ਕਿਰਪਾਲਤਾ ਕਰੋ ਜੀ। ਛਕਾ ਦਿਓ ਸੰਗਤ ਨੂੰ ਮੈਂਗੋ ਜੂਸ। ਉਹ ਨਾ ਉਹ ਨਾ, ਹੌਲੀ ਹੌਲੀ ਮੇਰਾ ਵੀਰ, ਕਾਹਲੀ ਨਾ ਕਰੋ ਜੀ, ਹੌਲੀ ਮੇਰਾ ਵੀਰ। ਮੇਰੇ ਭਾਜੀ ਹੋ ਗਏ ਮੜ ਜਾ ਅੱਗੇ ਨੂੰ ਬਰਦਾ ਦੋ ਸੰਗਤ ਨੂੰ, ਕੋਈ ਗੱਲ ਨਹੀਂ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਖਾਲੀ ਗਲਾਸ ਮੇਰਾ ਵੀਰ। ਭਾਜੀ ਯਾਰ ਮੇਰਾ ਵੀਰ ਗਲਾਸ ਸੁੱਟੋ ਨਾ ਏਦਾਂ, ਹੱਥ ਜੋੜ ਕੇ ਬੇਨਤੀ ਆ, ਚੀਜ਼ ਦੀ ਬੇਅਦਬੀ ਹੁੰਦੀ ਮੇਰਾ ਵੀਰ। ਯਾਰ ਸੇਵਾਦਾਰ ਉਹ ਫੜੋ ਤਾਂ ਸਹੀ ਯਾਰ ਗਲਾਸ, ਕੀ ਕਰਨ ਦੇ ਤੁਸੀਂ? ਸਾਡੀ ਸੰਗਤ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਕਿ ਖਾਲੀ ਗਲਾਸ ਸੁੱਟੋ ਨਾ ਮੇਰਾ ਵੀਰ, ਸਾਡੇ ਸੇਵਾਦਾਰ ਵੀਰਾਂ ਨੂੰ ਫੜਾਓ ਏਦਾਂ ਚੀਜ਼ ਦੀ। ਹੌਲੀ ਬਾਬਾ ਜੀ ਹੌਲੀ, ਰੋਕ ਕੇ ਮੇਰਾ ਵੀਰ ਸੰਗਤ ਨੂੰ ਮੈਂਗੋ ਜੂਸ ਪਿਲਾ ਵਿੱਚ ਬਹੁਤ ਵਧੀਆ ਨੇ। ਸਾਡੇ ਆਟੋ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਕਿ ਆਟੋ ਰੋਕ ਕੇ ਸੰਗਤ ਨੂੰ ਠੰਡਾ ਠਾਰ ਮਿੱਠਾ ਜਲ ਪਿਲਾ ਕੇ ਅੱਗੇ ਤੋਰੋ, ਕਿਉਂਕਿ ਗਰਮੀ ਬਹੁਤ ਹੈ ਅੱਗੇ। ਗਲਾਸ ਖਾਲੀ ਕੋਈ ਗਲਾਸ ਨਹੀਂ ਮੇਰਾ ਵੀਰ ਹੈਗੇ ਆ, ਅਜੇ ਪੀਂਦੇ ਆ ਭਾਜੀ, ਪਿੱਛੇ ਸੰਗਤ ਪੀਂਦੀ ਪਈ ਆ। ਰੋਕ ਕੇ ਮੇਰਾ ਵੀਰ। ਦੀਪ ਲੈਬੋਰਟਰੀ ਹੈਗਾ ਤਾਂ ਨਹੀਂ ਕੋਈ ਗਲਾਸ ਕਿਸੇ ਦੇ ਕੋਲ? ਸੰਗਤ ਨੂੰ ਬਹੁਤ ਆ ਮੇਰਾ ਵੀਰ, ਸੰਗਤ ਨੂੰ ਕਰਕੇ ਮੈਂਗੋ ਜ਼ਰੂਰ ਪਾਓ ਸੌ ਸੌ ਰੁਪਏ ਜਿੰਨਾ ਮਰਜ਼ੀ। ਹੌਲੀ ਹੌਲੀ ਮੇਰਾ ਵੀਰ, ਕਾਹਲੀ ਨਾ ਕਰੋ ਜੀ, ਅੱਗੇ ਬਹੁਤ ਰਸ਼ ਹੈ ਮੇਰਾ ਵੀਰ।
ਪੰਦਰਾਂ ਜੀ, ਪੰਦਰਾਂ ਮਿੰਟ ਦੋ ਜੀ, ਦਹੀਂ ਭੱਲੇ, ਦਹੀਂ ਭੱਲੇ, ਦਹੀਂ ਭੱਲੇ।
ਭਟੂਰੇ ਗਏ ਓਏ, ਆਹੋ, ਛੋਲੇ ਭਟੂਰੇ ਚਟਨੀ।
ਤਸੱਲੀ ਨਾ, ਤਸੱਲੀ ਨਾ, ਤਸੱਲੀ ਨਾ ਵੀਰੇ, ਕਾਹਲੀ ਨਹੀਂ, ਕਾਹਲੀ ਨਹੀਂ। ਵਾਹਿਗੁਰੂ ਵਾਹਿਗੁਰੂ, ਬਹੁਤ ਵਧੀਆ ਜੀ, ਰੰਗ ਬੰਨ ਕੇ ਭਾਈ ਉਹਨਾਂ ਨੇ। ਇਹਨੂੰ ਫਰੂਟ ਹੀ ਸਿੱਧੀ ਜਾਵੇ, ਇਹਨੂੰ ਫਰੂਟ ਹੀ ਨਾਲ ਫੋਨ ਕਰਕੇ ਕੀਤਾ ਜਾਵੇ।
ਭਾਜੀ ਇੱਥੇ ਪਿਆ ਜਾ ਯਾਰ।
ਟਰੈਕਟਰ ਸਾਈਡ ਤੇ ਲਾ ਲਓ ਭਾਵੇਂ ਖੇਤ ਦੇ ਵਿੱਚ ਪਾਰਕਿੰਗ ਆ। ਸੰਗਤ ਨੂੰ ਚਾਹ ਪਕੌੜੇ ਛਕਾ ਦਿਓ ਜੀ। ਰੋਕ ਕੇ ਭਾਜੀ, ਨਿਊ ਰੋਕ ਕੇ ਗਲਾਸ ਫੜੋ ਭਾਜੀ, ਸੇਵਾਦਾਰ ਵੀਰੋ ਗਲਾਸ ਫੜੋ ਮੇਰਾ ਵੀਰ। ਇੱਕ ਦਿਨ ਹੀ ਦਾ ਹੁੰਦਾ ਆਪਣੇ ਕੋਲ ਸੇਵਾ ਕਰਨ ਦਾ। ਰੋਕ ਲਓ, ਰੋਕ ਲਓ ਭਾਜੀ, ਗਲਾਸ ਬਹੁਤ ਆ ਟਰਾਲੀ ਦੇ ਵਿੱਚ, ਸੁੱਟੋ ਨਾ ਭਾਜੀ। ਸਾਡੇ ਸੇਵਾਦਾਰ ਵੀਰਾਂ ਨੂੰ ਵੀ ਬੇਨਤੀ ਹੈ ਗਲਾਸ ਫੜੋ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਇੱਦਾਂ ਗਲਾਸ ਸੁੱਟੋ ਨਾ, ਬੇਅਦਬੀ ਹੁੰਦੀ ਮੇਰਾ ਵੀਰ, ਗਲਾਸ ਸੁੱਟੋ ਨਾ। ਰੋਕ ਲਓ ਸੰਗਤ ਜੀ, ਵਧੀਆ ਠੰਡਾ ਠਾਰ ਮੈਂਗੋ ਜੂਸ ਆ ਕੇ ਜੀ, ਮੈਂਗੋ ਜੂਸ। ਰੋਕ ਲਓ, ਰੋਕ ਲਓ ਮੇਰਾ ਵੀਰ, ਮੈਂਗੋ ਜੂਸ, ਲਾਹੌਰੀ ਜੀਰਾ, ਲਾਹੌਰੀ ਜੀਰਾ ਵੀ ਛਕ ਕੇ ਸੰਗਤ ਜੀ, ਲਾਹੌਰੀ ਜੀਰਾ। Prince Punjabi band.
ਚੱਕ ਦੇ, ਬਹੁਤ ਵਧੀਆ। ਕਿਰਪਾਲ ਕੇ ਪੀ ਬੀ ਜ਼ੀਰੋ ਅੱਠ ਡੀ ਕੇ ਪੰਜਾਹ ਸੱਠ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਾਡੀ ਸਾਧ ਸੰਗਤ ਨੂੰ ਬੇਨਤੀ ਆ ਕਿ ਪੰਦਰਾਂ ਕੁ ਮਿੰਟਾਂ ਤੱਕ ਇਹਨਾਂ ਨੂੰ ਬੁੱਕ ਕਰਨਾ, ਮੇਰੇ ਤੋਂ ਕਾਰਡ ਤੇ ਨੰਬਰ ਲੈ ਜਿਓ।
ਹੋ ਜਾਵੇ ਚੜ੍ਹ ਕੇ ਆਵੇ ਜੋ ਤਰਮਾਨੀ, ਦੁਨੀਆ ਨੂੰ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ। ਦੁਨੀਆ ਨੂੰ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ। ਉਹ ਜਗ ਲੰਘਣ ਹਾਰਾ ਏ, ਜਗ ਲੰਘਣ ਹਾਰਾ ਏ। ਸਾਧੂ ਵਾਂਗ ਮਲਾਹਾਂ ਤਾਰਨ, ਸਾਧੂ ਵਾਂਗ ਮਲਾਹਾਂ ਤਾਰਨ, ਭਵ ਜਲ ਤੋਂ ਦੂਰ ਕਰੇ ਜਦ ਮੇਰ ਦਾ ਚੱਪੂ ਮਾਰਨਾ। ਭਵ ਜਲ ਤੋਂ ਦੂਰ ਕਰੇ ਜਦ ਮੇਰ ਦਾ ਚੱਪੂ ਮਾਰਨਾ। ਉਹ ਵੇਦਾਂ ਤੋਂ ਦੂਰ ਬੜੀ, ਵੇਦਾਂ ਤੋਂ ਦੂਰ ਬੜੀ, ਸਾਧੂਆਂ ਦੀ ਏ ਚਰਜ ਕਹਾਣੀ, ਸਾਧੂਆਂ ਦੀ ਏ ਚਰਜ ਕਹਾਣੀ। ਦੁਨੀਆ ਨੂੰ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ। ਦੁਨੀਆ ਨੂੰ ਤਾਰਨ ਲਈ ਜਗ ਤੇ ਆਉਂਦੇ ਬ੍ਰਹਮ ਗਿਆਨੀ। ਪਏ ਮਾਰ ਬਦੋਸ਼ੀਆਂ ਨਾ ਨਜ਼ਰ ਆਵੇ ਨਾ ਕੋਈ ਦਰਦੀ। ਪਏ ਮਾਰ ਬਦੋਸ਼ੀਆਂ ਨਾ ਨਜ਼ਰ ਆਵੇ ਨਾ ਕੋਈ ਦਰਦੀ। ਉਹ ਦੁੱਖ ਝੱਲੇ ਦੁਖੀਆਂ ਲਈ, ਨਹੀਂ ਕੋਈ ਕਰ ਸਕਦਾ ਕੁਰਬਾਨੀ। ਦੁਨੀਆ ਨੂੰ ਤਾਰਨ ਲਈ ਜਗਤ ਆਉਂਦੇ ਬ੍ਰਹਮ ਗਿਆਨੀ। ਦੁਨੀਆ ਨੂੰ ਤਾਰਨ ਲਈ ਜਗਤ ਆਉਂਦੇ ਬ੍ਰਹਮ ਗਿਆਨੀ। ਚੜ੍ਹ ਪਏ ਸੋ ਚੰਦਰਮਾ, ਭਾਵੇਂ ਸੂਰਜ ਚੜ੍ਹਨ ਹਜ਼ਾਰਾਂ, ਭਾਵੇਂ ਸੂਰਜ ਚੜ੍ਹਨ ਹਜ਼ਾਰਾਂ, ਜਗ ਲੰਘਣ ਆਣਾ ਏ। ਗੁਰਬਾਣੀ ਕੈ ਗੁਰ ਬਾਝਾਂ ਦੂਰ ਨਹੀਂ ਹੋਣਾ ਕੋਰ ਗੁਬਾਰਾ। ਬਾਣੀ ਕੈ ਗੁਰ ਬਾਝਾਂ ਦੂਰ ਨਹੀਂ ਹੋਣਾ ਕੋਰ ਗੁਬਾਰਾ। ਉਹ ਜਗ ਰੋਸ਼ਨ ਉਹ ਸਾਡੇ ਭਾਈ ਸਾਹਿਬ ਦੀ ਸੌ ਲੱਖ ਦਮੜਾ ਮੈਂ ਅਰਦਾਸ ਕਰਦੇ ਹਨ। ਜਿੰਨੇ ਵੱਡੇ।
ਛੋਲੇ ਤੋੜਦਾ ਵੀ ਜਾਂਦੇ। ਇੱਕ ਵਾਰ ਖਾਓਗੇ ਤਾਂ ਬਾਰ ਬਾਰ ਆਉਂਗੇ ਜੀ। ਗਰਮਾ ਗਰਮ ਛੋਲੇ, ਗਰਮਾ ਗਰਮ।